खरड़ के श्री राम भवन दशहरा ग्राउंड में अंतर्राष्ट्रीय योग दिवस के अवसर पर सीएम योगशाला के सहयोग से सब डिवीजन स्तर पर खरड़ में कार्यक्रम का आयोजन किया गया। इस कार्यक्रम में सब डिवीजन मजिस्ट्रेट खरड़ दिव्या पी और सरकारी कार्यालय के सभी कर्मचारी और अधिकारी शामिल हुए। योग विशेषज्ञों की टीम ने शिविर में आए लोगों के लिए योग कक्षाएं आयोजित की। एसडीएम खरड़ दिव्या पी ने बताया कि सीएम योगशाला के तहत खरड़ शहर के विभिन्न हिस्सों में योग शिविर आयोजित किए गए, जहां योग विशेषज्ञ प्रशिक्षकों ने शिविर में आए लोगों के लिए योग कक्षाएं संचालित की।
उसकी ऊर्जा
बताया गया कि हमें योग करना चाहिए, जिससे हमारा स्वास्थ्य ठीक रहता है।
पे धारण करेंगे।
इस अवसर पर पतंजलि योग समिति खरड़ से निर्मल कुमार चौहान के नेतृत्व में एक टीम ने दशहरा ग्राउंड में योग करवाया।
गुड मॉर्निंग। सभी को इंटरनेशनल योगा डे के बहुत बहुत शुभकामनाएं। अ, मैं आज इसमें पार्ट होने में बहुत खुश हूँ। अ, योगा एक बहुत ज़रूरी है लाइफस्टाइल को ठीक करने में। तो अ, योगा में आपको mental wellbeing as well as physical wellbeing दोनों मिलता है। तो मैं बहुत खुशी हूँ कि बच्चे अपने, मतलब बच्चे के चाइल्ड स्टेज पे ही आप योगा को सीएम दी योगशाला की बैनर के अंदर पंजाब सरकार में ये आगे बढ़ रहे हैं। ਮੈਨੂੰ बहुत खुशी हो रही है, मैं इसमें शामिल बनूँ आज। कि सारे जो भी आप आज इधर आए हो, ये सिर्फ आज के दिन नहीं, हम एवरीडे ये अपने रूटीन में इंक्लूड करेंगे। अ, हम सब अ, इसी तरह एवरीडे अब हम इस इसको आगे लेके जाएंगे हम- हमारे पंजाब सरकार ने सीएम दी योगशाला के बैनर के अंदर। Thank you so much.
ਪੂਰਾ ਦੇਸ਼ ਜਿਹੜਾ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਆ ਅੱਜ?
ਦੇਖੋ, ਅ, ਯੋਗ ਜਿਹੜਾ ਹੈਗਾ ਉਹ ਤੁਹਾਡੀ ਸਿਹਤ, ਯੋਗ ਰੱਖੇ ਨਿਰੋਗ, ਸਿਹਤ ਵਾਸਤੇ ਬਹੁਤ ਜ਼ਰੂਰੀ ਹੈ। ਅ, ਭਾਵੇਂ ਯੋਗ ਗੁਰੂ ਰਾਮਦੇਵ ਹੋਵੇ, ਦੇਸ਼ ਦੇ ਪ੍ਰਧਾਨ ਮੰਤਰੀ ਹੋਣ, ਸਾਡੇ ਸਟੇਟ ਦੇ ਮੁੱਖ ਮੰਤਰੀ ਹੋਣ, ਇਹਨਾਂ ਸਾਰਿਆਂ ਨੇ ਯੋਗ ਨੂੰ ਜਿਹੜਾ ਹੈਗਾ ਪ੍ਰਮੋਟ ਕਰਿਆ। ਇਹਨਾਂ ਤੋਂ ਪਹਿਲਾਂ ਰਿਸ਼ੀਆਂ ਮੁਨੀਆਂ ਨੇ ਯੋਗ ਸਾਧਨਾ ਰਾਹੀਂ ਜਿੱਥੇ ਅਧਿਆਤਮ ਨੂੰ ਅਪਣਾਇਆ, ਉੱਥੇ ਨਾਲ ਹੀ ਯੋਗ ਦੇ ਜਿਹੜਾ ਆਪਣੀ ਕਾਇਆ ਉਹਨੂੰ ਨਿਰੋਗ ਰੱਖਿਆ, ਆਪਣੀ ਸਿਹਤ ਨੂੰ ਠੀਕ ਰੱਖਿਆ। ਇਹ ਇੱਕ ਬਹੁਤ ਵੱਡੀ ਪਹਿਲਕਦਮੀ ਸੀ ਅਤੇ ਹੌਲੀ ਹੌਲੀ ਪਤਾ ਲੱਗਦਾ ਜਦੋਂ ਯੋਗ ਦੇ ਵਿੱਚ ਬੰਦਾ ਆਪਣੇ ਆਪ ਨੂੰ ਲੈ ਕੇ ਜਾਂਦਾ ਕਿ ਉਹ ਕਿੰਨਾ ਸਾਡੀ ਲਈ ਇੰਪੋਰਟੈਂਟ ਹੈ, ਸਾਡੀ ਮੈਂਟਲ ਫਿਜ਼ੀਕਲ ਹੈਲਥ ਵਾਸਤੇ।
ਹੋਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਅੱਜ ਖਰੜ ਪ੍ਰਸ਼ਾਸਨ ਦੇ ਵੱਲੋਂ ਵੀ ਅੱਜ ਜਿਹੜਾ ਇਸ ਦੇ ਵਿੱਚ ਪਾਰਟੀਸਪੇਟ ਕੀਤਾ ਗਿਆ ਹੈ।
ਬਹੁਤ ਵਧੀਆ ਉਪਰਾਲਾ ਖਰੜ ਅ, ਦੇ ਵਿੱਚ ਸ਼ਾਇਦ ਰਾਮ ਭਵਨ ਦੇ ਵਿੱਚ ਕੀਤਾ ਗਿਆ ਅਤੇ ਐਡਮਿਨਿਸਟ੍ਰੇਸ਼ਨ ਨੇ ਕੀਤਾ। ਉੱਥੇ ਐਸ ਡੀ ਐਮ ਸਾਹਿਬ ਆਏ ਨੇ, ਉਹਨਾਂ ਅ, ਨੇ ਵੀ ਆਪਣਾ ਯੋਗ ਲਈ ਲੋਕਾਂ ਨੂੰ ਪ੍ਰੇਰਿਤ ਕੀਤਾ। ਅਲੱਗ-ਅਲੱਗ ਅ, ਸੰਸਥਾਵਾਂ ਦੇ ਵਿੱਚ ਯੋਗ ਅ, ਜਿਹੜਾ ਕਰਵਾਇਆ ਜਾ ਰਿਹਾ। ਯੋਗਾ ਕਰਨ ਲਈ ਰੋਜ਼ ਲੋਕ ਆਉਂਦੇ ਨੇ। ਆਪਣੇ ਵੀ ਇੱਥੇ ਗਊਸ਼ਾਲਾ ਦੇ ਵਿੱਚ ਸਵੇਰੇ ਸਾਢੇ ਚਾਰ ਤੋਂ ਸਾਢੇ ਪੰਜ ਤੋਂ ਛੇ ਵਜੇ ਤੱਕ ਤਕਰੀਬਨ ਯੋਗ ਜਿਹੜਾ ਯੋ ਇੱਥੇ ਲੋਕ ਆਉਂਦੇ ਨੇ ਯੋਗਾ ਕਰਨ ਲਈ। ਉਹ ਉਹ ਵੀ ਸੀ ਐਮ ਦੀ ਪ੍ਰਯੋਗਸ਼ਾਲਾ ਤੋਂ ਹੀ ਇੱਕ ਟੀਮ ਆਉਂਦੀ ਹੈ ਜਿਹੜੀ ਲੋਕਾਂ ਨੂੰ ਯੋਗਾ ਕਰਾ ਕੇ ਉਹਨਾਂ ਦੀ ਸਿਹਤ ਨੂੰ ਮੇਨਟੇਨ ਕਰਨ ਵਾਸਤੇ, ਖਾਸ ਕਰਕੇ ਬਜ਼ੁਰਗਾਂ ਲਈ ਜਿਨ੍ਹਾਂ ਦੀ ਸੇ ਏਜ ਜਿਵੇਂ ਜਿਵੇਂ ਵੱਧ ਰਹੀ ਆ, ਉਹਨਾਂ ਨੂੰ ਕਾਫੀ ਪ੍ਰੋਬਲਮਸ ਆਉਂਦੀਆਂ ਨੇ। ਕੁਛ ਨੂੰ ਆਰਥਰਾਈਟਿਸ ਦੀ, ਜੁਆਇੰਟਸ ਦੀ, ਕੁਛ ਨੂੰ ਹੱਡਾਂ ਪੈਰਾਂ ਦੇ ਵਿੱਚ ਕਮਜ਼ੋਰੀਆਂ ਜਿਹੜੀਆਂ ਮਹਿਸੂਸ ਹੁੰਦੀਆਂ ਨੇ। ਸੋ ਮੈਂ ਦੇਖਿਆ ਕਿ ਉਹ ਬਜ਼ੁਰਗ ਬੜੇ ਖੁਸ਼ ਹੁੰਦੇ ਨੇ ਆਪਣੇ ਉਮਰ ਦੇ ਇਸ ਪੜਾਅ ਦੇ ਵਿੱਚ ਆ ਕੇ।
ਜੀ, ਅੱਜ ਪਤੰਜਲੀ ਯੋਗ ਪੀਠ ਵੱਲੋਂ ਅੱਜ ਇੱਥੇ ਬਹੁਤ ਵੱਡਾ ਵਿਸ਼ਾਲ ਇੱਕ ਯੋਗ ਦਿਵਸ ਤੇ, ਕਿਉਂਕਿ ਯੋਗ ਦਿਵਸ ਰਾਮਦੇਵ ਜੀ ਉਹਨਾਂ ਦੀ ਪ੍ਰੇਰਨਾ ਸਦਕਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਪੂਰੇ ਵਿਸ਼ਵ ਦੇ ਵਿੱਚ ਇਸ ਨੂੰ ਇੱਕ ਸਥਾਨ ਦਵਾਇਆ ਇਸ ਦਿਨ ਨੂੰ। ਇਹ ਬਹੁਤ ਅੱਜ ਕਿਉਂਕਿ ਸਾਡੇ ਲਈ ਗਰਵ ਦੀ ਗੱਲ ਹੈ, ਇੱਕੀ ਜੂਨ ਅੱਜ ਪੂਰੇ ਵਿਸ਼ਵ ਦੇ ਵਿੱਚ ਯੋਗਾ ਦਿਵਸ ਮਨਾਇਆ ਜਾ ਰਿਹਾ। ਇਸੇ ਤਹਿਤ ਅੱਜ ਪਤੰਜਲੀ ਯੋਗ ਪੀਠ ਵੱਲੋਂ ਖਰੜ ਵੱਲ ਇੱਥੋਂ ਨਿਰਮਲ ਜੀ, ਉਹਨਾਂ ਦੀ ਉਹਨਾਂ ਦੀ ਟੀਮ, ਉਹਨਾਂ ਦੀ ਸਾਰੇ ਸਹਿਯੋਗੀਆਂ ਦੇ ਸਦਕਾ ਇੱਕ ਵੱਡਾ ਵਿਸ਼ਾਲ ਖਰੜ ਦੇ ਵਿੱਚ ਯੋਗਾ ਦਿਵਸ ਮਨਾਇਆ ਜਾ ਰਿਹਾ। ਉਸੇ ਵਿੱਚ ਅੱਜ ਭਾਗ ਲੈਣ ਲਈ ਮੈਂ ਪਹੁੰਚਿਆ ਸੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਖਰੜ ਵਿੱਚ ਪਤੰਜਲੀ ਦੇ ਸਹਿਯੋਗ ਅਤੇ ਭਾਰਤੀ ਜਨਤਾ ਪਾਰਟੀ ਮੰਡਲ ਖਰੜ ਸਿਟੀ ਵੱਲੋਂ ਪਤ- ਯੋਗ ਦਿਵਸ, ਗਿਆਰ੍ਹਵਾਂ ਯੋਗ ਦਿਵਸ ਮਨਾਇਆ ਗਿਆ ਹੈ ਤੇ ਸਾਰੇ ਖਰੜ ਵਾਸੀਆਂ ਨੇ ਬੜੇ ਇੱਥੇ ਆ ਕੇ ਆਪਣੀ ਹਾਜ਼ਰੀ ਲਗਾ ਕੇ ਬਹੁਤ ਹੀ ਚੰਗੇ ਢੰਗ ਨਾਲ ਯੋਗ ਦਿਵਸ ਮਨਾਇਆ। ਤੇ ਮੈਂ ਤਾਂ ਇਹੀ ਕਹੂੰਗਾ ਕਿ ਜੋ ਇਹ ਪਰੰਪਰਾ ਸਾਡੀ ਪੁ- ਪੁਰਾਣੇ ਉਸ ਤੋਂ ਸਦੀਆਂ ਤੋਂ ਚੱਲੀ ਆ ਰਹੀ ਹੈ, ਇਹ ਸਾਨੂੰ ਅੱਗੇ ਵੀ ਜਾਰੀ ਰੱਖਣੀ ਚਾਹੀਦੀ ਹੈ ਤਾਂ ਜੋ ਅਸੀਂ ਨਿਰੋਗ ਰਹੀਏ। ਆਪਾਂ ਨੂੰ ਯੋਗ ਕਰਨਾ ਚਾਹੀਦਾ ਹੈ ਤਾਂ ਕਿ ਅਸੀਂ ਨਿਰੋਗ ਰਹੀਏ। ਜੇ ਨਿਰੋਗ ਰਵਾਂਗੇ ਤਾਂ ਹੀ ਦੇਸ਼ ਤਰੱਕੀ ਕਰੇਗਾ, ਅਸੀਂ ਕੰਮ ਕਰਾਂਗੇ। ਤੇ ਬਸ ਮੈਂ ਤਾਂ ਇਹੀ ਫੇਰ ਬਾਰ-ਬਾਰ ਇਹੀ ਕਹਾਂਗਾ ਕਿ ਸਾਰਿਆਂ ਨੂੰ ਯੋਗ ਸਵੇਰੇ ਆਪਣਾ ਕਰਨਾ ਚਾਹੀਦਾ ਜਲਦੀ ਉੱਠ ਕੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਗੋਲਡੀ ਜੀ, ਜਿੱਥੇ ਅੱਜ ਪੂਰਾ ਦੇਸ਼ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾ ਰਿਹਾ, ਉੱਥੇ ਤੁਸੀਂ ਵੀ ਅੱਜ ਖਰੜ ਦੇ ਵਿੱਚ ਜਿਹੜਾ ਅੰਤਰਰਾਸ਼ਟਰੀ ਯੋਗ ਦਿਵਸ ਦੇ ਵਿੱਚ ਹਿੱਸਾ ਲੈਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਖਰੜ ਸ਼ਹਿਰ ਵਾਸੀਆਂ ਨੇ ਮਿਲ ਕੇ ਪਤੰਜਲੀ ਜੀ ਦੇ ਸਹਿਯੋਗ ਦੇ ਨਾਲ ਭਾਰਤੀ ਜਨਤਾ ਪਾਰਟੀ ਸਿਟੀ ਵੱਲੋਂ ਆ ਯੋਗ ਦਿਵਸ ਮਨਾਇਆ ਪਿਆ। ਪੂਰੇ ਖਰੜ ਸ਼ਹਿਰ ਦੇ ਬਹੁਤ ਬੰਦੇ ਅੱਜ ਇੱਥੇ ਇਕੱਠੇ ਹੋਏ ਹੈ। ਮੋਦੀ ਜੀ ਨੇ ਗਿਆਰਾਂ ਸਾਲ ਪਹਿਲਾਂ ਇਹ ਪ੍ਰਣ ਲਿਆ ਸੀ ਕਿ ਸਾਡੇ ਦੇਸ਼ ਦਾ ਹਰੇਕ ਬੰਦਾ ਯੋਗ ਕਰੇਗਾ ਤਾਂ ਦੇਸ਼ ਨਿਰੋਗ ਰਹੇਗਾ। ਦੇਸ਼ ਨੂੰ ਨਿਰੋਗ ਰੱਖਣ ਵਾਸਤੇ ਜਿੱਥੇ ਦੇਸ਼ ਅੱਗੇ ਤਰੱਕੀਆਂ ਕਰ ਰਿਹਾ ਹੈ, ਤਾਂ ਕਿ ਇੱਥੇ ਦੇ ਲੋਕੀ ਵੀ ਨਿਰੋਗ ਰਹਿਣ, ਉਹ ਯੋਗ ਦੇ ਨਾਲ ਜੁੜਨ, ਦਿਨਚਰਿਆ ਉਹਨਾਂ ਦੀ ਠੀਕ ਰਹੇ, ਤਣਾਅ ਤੋਂ ਮੁਕਤ ਰਹੇ। ਤੇ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਸਾਨੂੰ ਸਾਰਿਆਂ ਨੂੰ ਨਿਰੰਤਰ ਯੋਗ ਕਰਨਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।
ਜੀ, ਅੱਜ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਜਿਹੜਾ ਅੱਜ ਮਨਾਇਆ ਜਾ ਰਿਹਾ ਪੂਰੇ ਦੇਸ਼ ਭਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਜੋ ਮੋਦੀ ਦੀ ਕਿਰਪਾ ਨਾਲ ਔਰ ਸਵਾਮੀ ਰਾਮਦੇਵ ਜੀ ਦੀ ਕਿਰਪਾ ਦੇ ਨਾਲ ਇਹ ਅੰਤਰਰਾਸ਼ਟਰੀ ਯੋਗ ਦੇ ਪੂਰੇ ਵਰਲਡ ਦੇ ਅੰਦਰ ਮਨਾਇਆ ਜਾ ਰਿਹਾ ਹੈ ਤੇ ਪੂਰੇ ਯੋਗ ਦੇ ਉੱਪਰ ਨਿਰਭਰ ਹੈ ਕਿ ਹਰ ਬੰਦੇ ਨੂੰ ਸਵੇਰੇ ਉੱਠ ਕੇ ਯੋਗ ਕਰਨਾ ਚਾਹੀਦਾ ਹੈ। ਇਹ ਦੇਣ ਹੈ ਸਵਾਮੀ ਰਾਮਦੇਵ ਜੀ ਦੀ, ਜੋ ਕਿ ਦੋ ਹਜ਼ਾਰ ਚਾਰ ਤੋਂ ਅਸੀਂ ਉਰੇ ਰੈਗੂਲਰ ਜੋ ਹੈ ਰਾਮ ਭਵਨ ਦੇ ਵਿੱਚ ਕਲਾਸ ਲਗਾਉਂਦੇ ਆ ਰਹੇ ਹਾਂ।
ਔਰ ਕਲਾਸ ਬਿਲਕੁਲ ਰੈਗੂਲਰ ਚੱਲ ਰਹੀ ਹੈ ਔਰ ਸਾਰੇ ਰੋਗੀ ਜੋ ਹੈ ਉਹ ਨਿਰੋਗ ਹੋ ਰਹੇ ਹੈ। ਮੇਰੀ ਸਾਰੇ ਸ਼ਹਿਰ ਨਿਵਾਸੀਆਂ ਤੇ ਇਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਯੋਗ ਦੇ ਅੰਦਰ ਜੋ ਹੈ ਇੱਕ ਉਤਸਵ ਮਨਾਇਆ ਜਾ ਰਿਹਾ ਹੈ ਪੂਰੇ ਦੋ ਸੌ ਕੰਟਰੀ ਕੇ ਅੰਦਰ, ਵੱਧ ਚੜ੍ਹ ਕੇ ਭਾਗ ਲੈਣ ਔਰ ਆਪਣੇ ਦੇਸ਼ ਦੀ ਤਰੱਕੀ।